ਹੁਣ ਅਫੀਸ਼ੀਅਲੀ ਸਰਕਾਰ ਨੇ ਦੱਸ ਦਿੱਤਾ ਕਿ 18 ਲੋਕਾਂ ਦੀ ਮੌਤ ਹੋਈ ਹੈ। ਹਲੇ ਵੀ 5-6 ਲੋਕ ਬੜੇ ਗੰਭੀਰ ਨੇ ਹਸਪਤਾਲਾਂ ਦੇ ਵਿੱਚ। ਪਰ ਨਾਲ ਹੀ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਕਿ ਇਹ ਮੌਤਾਂ ਨੇ ਜਾਂ ਕਤਲ ਹੈ? ਸਰਕਾਰ ਇਸ ਗੱਲ ਦਾ ਜਵਾਬ ਦੇਵੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਤੀਜੀ ਘਟਨਾ ਹੈ। ਇਸ ਤੋਂ ਪਹਿਲਾਂ ਮੁੱਖ ਮੰਤਰੀ ਦੇ ਆਪਦੇ ਜ਼ਿਲ੍ਹੇ ਸੰਗਰੂਰ ਦੇ ਵਿੱਚ ਵੀ ਲੋਕ ਜ਼ਹਿਰੀਲੀ ਸ਼ਰਾਬ ਦੇ ਨਾਲ ਮਰੇ ਸੀ। ਐਕਸਾਈਜ਼ ਘੋਟਾਲਾ ਆਮ ਆਦਮੀ ਪਾਰਟੀ ਦੇ ਨਾਲ ਐਸਾ ਚਿਪਕਿਆ ਹੈ ਕਿ ਪਹਿਲਾਂ ਦਿੱਲੀ ਦੇ ਵਿੱਚ ਇਹਨਾਂ ਦੇ ਵੱਡੇ ਵੱਡੇ ਨੇਤਾ ਜੇਲ੍ਹ ਗਏ। ਮਜੀਠੇ ਜਾ ਕੇ ਮੁੱਖ ਮੰਤਰੀ ਸਾਹਿਬ ਨੇ ਕੋਸ਼ਿਸ਼ ਕੀ ਕੀਤੀ ਸਰਕਾਰ ਦੇ ਗੁਨਾਹਾਂ ਤੇ ਪਰਦਾ ਪਾਉਣ ਦੀ, ਕਿ ਉਹ ਪਰਿਵਾਰਾਂ ਨੂੰ ਜਿਹੜਾ ਤੁਸੀਂ ਮੁਆਵਜ਼ਾ ਦਿੱਤਾ, ਘੱਟੋ ਘੱਟ 25-25 ਲੱਖ ਰੁਪਇਆ ਮੁਆਵਜ਼ਾ ਦਿਓ ਪਰਿਵਾਰਾਂ ਨੂੰ। ਮੈਂ ਕਾਂਗਰਸ, ਆਮ ਆਦਮੀ ਪਾਰਟੀ ਦੋਹਾਂ ਨੂੰ ਇੱਕ ਤੱਕੜੀ 'ਚ ਰੱਖਦਾ, ਕਿਉਂਕਿ ਇਹਨਾਂ ਨੇ ਨਸ਼ੇ ਦੇ ਮੁੱਦੇ ਨੂੰ ਸਿਆਸੀ ਪੌੜੀ ਦੇ ਤੌਰ ਤੇ ਵਰਤਿਆ। ਅੱਜ ਇਸ ਤਾਂਡਵ ਦੇ ਨਾਲ, ਤੁਹਾਡੀ ਜ਼ਹਿਰੀਲੀ ਸ਼ਰਾਬ ਦੇ ਨਾਲ ਮਰੇ ਨੇ, ਉਹ ਪਰਿਵਾਰਾਂ ਪ੍ਰਤੀ ਸੰਵੇਦਨਾ ਰੱਖੋ, ਉਰੇ ਵੀ ਰਾਜਨੀਤਿਕ ਰੋਟੀਆਂ ਨਾ ਸੇਕੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਇੱਕ ਤਾਜ਼ਾ ਤਰੀਨ ਦੁੱਖ ਭਰੀ, ਬੜੀ ਮਨ ਨੂੰ ਦੁਖੀ ਕਰ ਦੇਣ ਵਾਲੀ ਇੱਕ ਖਬਰ ਸਵੇਰੇ ਸਵੇਰੇ ਆਂਦੀ ਹੈ, ਮਿਲਦੀ ਹੈ ਕਿ ਮਜੀਠਾ ਹਲਕੇ ਦੇ ਵਿੱਚ ਸ਼ਰਾਬ ਦੇ ਨਾਲ, ਜਿਹੜੀ ਕਿ ਨਕਲੀ ਜਾਅਲੀ ਸ਼ਰਾਬ ਹੈਗੀ ਹੈ, ਉਸ ਦੇ ਨਾਲ ਕੁਝ ਲੋਕਾਂ ਦੀ ਮੌਤ ਹੋ ਗਈ। 10 ਲੋਕ ਪਹਿਲੇ ਦੱਸੇ ਜਾ ਰਹੇ ਸੀ, ਫਿਰ ਉਹ ਨੰਬਰ ਵੱਧ ਗਿਆ, ਹਜੇ ਕੁਝ ਐਡਮਿਟਡ ਨੇ, ਉਹ ਸਾਰੀਆਂ ਚੀਜ਼ਾਂ ਤੇ ਵਿੱਚ ਹੈ ਹੀ ਨੇ। ਪਰ ਉਹਦੇ ਬਾਅਦ ਬਹੁਤ ਕੁਝ ਹੋਇਆ, ਜਦ ਕਿ ਸਰਕਾਰ ਨੇ ਵੀ ਆਪਣਾ ਪੱਖ ਉਹਦੇ ਵਿੱਚ ਲਿਆ ਔਰ ਰੱਖਿਆ ਔਰ ਭੱਜ ਕੇ ਸੀਐਮ ਜਿਹੜੇ ਨੇ ਉਹ ਮਜੀਠਾ ਹਲਕੇ ਗਏ ਨੇ। ਉਹਨਾਂ ਨੇ ਉੱਥੇ ਸਾਰਾ ਪੁੱਛਤਾਛ ਕੀਤੀ ਹੈ ਪਿੰਡ ਵਾਲਿਆਂ ਨੂੰ, ਜਿਹੜੇ ਪਿੰਡ ਵਿੱਚ ਹੋਇਆ ਸਾਰਾ ਕੁਝ ਕੀਤਾ। ਔਰ ਬਾਅਦ ਵਿੱਚ ਉਹਨਾਂ ਨੇ ਇਹ ਵੀ ਜ਼ਰੂਰ ਕਿਹਾ ਕਿ ਜਿਹੜੀ ਸੀਗੀ ਉਹ ਮਿਥਨੋਲ ਇੱਕ ਕੈਮੀਕਲ ਹੈਗਾ ਜਿਹੜਾ ਕਿ ਉਹ ਉੱਥੇ ਉਹਦੇ 'ਚ ਪਾਇਆ ਗਿਆ। ਪਰ ਉਸ ਤੋਂ ਪਹਿਲੇ ਵੀ ਇੱਕ ਇਹ ਘਟਨਾ ਹੋ ਚੁੱਕੀ ਹੈ ਔਰ ਉਸ ਦੇ ਨਾਲ ਆਲਰੇਡੀ ਸਰਕਾਰ ਜਿਹੜੀ ਹੈ ਉਹ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਵੀ ਚਲਾ ਰਹੀ ਹੈ। ਇਸ ਸਭ ਤੇ ਅੱਜ ਗੱਲਬਾਤ ਕਰਾਂਗੇ। ਅਕਾਲੀ ਦਲ ਦੇ ਆਗੂ ਸਾਡੇ ਨਾਲ ਨੇ, ਚੀਫ ਸਪੋਕਸਪਰਸਨ ਨੇ ਅਰਸ਼ਦੀਪ ਕਲੇਰ, ਉਹਨਾਂ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਰਸ਼ਦੀਪ ਜੀ, ਜਿੱਥੋਂ ਤੱਕ ਗੱਲ ਕੀਤੀ ਜਾਏ, ਫਿਰ ਗੱਲਾਂ ਉੱਥੇ ਖੜੀਆਂ ਹੋ ਗਈਆਂ ਕਿ ਅੱਜ ਫਿਰ ਲੋਕ ਨਕਲੀ ਸ਼ਰਾਬ ਦੇ ਨਾਲ ਜਿਹੜੇ ਨੇ ਉਹ ਮਰੇ ਨੇ ਔਰ ਦੁਖਦਾਈ ਚੀਜ਼ ਹੈ ਕਿ ਪਹਿਲੇ ਹੀ ਵੈਸੇ ਤਾਂ ਸ਼ਰਾਬ ਤੇ ਲਿਖਿਆ ਹੁੰਦਾ ਹੈ ਕਿ ਇੰਜੂਰੀਅਸ ਫਾਰ ਹੈਲਥ, ਔਰ ਫਿਰ ਵੀ ਲੋਕ ਚਲੋ ਇਹਨੂੰ ਪੀਂਦੇ ਆ ਕਿਉਂਕਿ ਨਾ ਨਾ ਕਰਦੇ ਜਿਹੜੀ ਹੈ ਉਹ ਰੈਵਨਿਊ ਦਾ ਵੀ ਪਾਰਟ ਹੈਗੀ ਹੈ ਔਰ ਸਰਕਾਰ ਖੁਦ ਦੀ ਟੈਂਡਰ ਵੀ, ਸਾਰੀਆਂ ਚੀਜ਼ਾਂ ਨੇ। ਪਰ ਅੱਜ ਦੀ ਘਟਨਾ ਔਰ ਜਾਅਲੀ ਖਾਸ ਕਰਕੇ ਜਿਹੜੀ ਹੈਗੀ ਹੈ, ਉਹ ਪਹਿਲੇ ਵੀ ਹੋ ਚੁੱਕੀ ਹੈ ਇੱਦਾਂ ਦੀ ਘਟਨਾ। ਫਸਟ ਕਮੈਂਟ ਕੀ ਹੈ ਤੁਹਾਡਾ?
ਦੇਖੋ, ਸਭ ਤੋਂ ਪਹਿਲਾਂ ਤਾਂ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਤੇ ਮੇਰੀ ਸੰਵੇਦਨਾ ਉਹ ਪਰਿਵਾਰਾਂ ਦੇ ਨਾਲ ਹੈ ਜਿਨ੍ਹਾਂ ਨੇ ਆਪਣੇ ਜੀਅ ਖੋਏ ਨੇ। 18 ਹੁਣ ਅਫੀਸ਼ੀਅਲੀ ਸਰਕਾਰ ਨੇ ਦੱਸ ਦਿੱਤਾ ਕਿ 18 ਲੋਕਾਂ ਦੀ ਮੌਤ ਹੋਈ ਹੈ। ਹਲੇ ਵੀ 5-6 ਲੋਕ ਬੜੇ ਗੰਭੀਰ ਨੇ ਹਸਪਤਾਲਾਂ ਦੇ ਵਿੱਚ। ਸੋ ਪਹਿਲਾਂ ਤਾਂ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਔਰ ਪਰਿਵਾਰਾਂ ਦੇ ਨਾਲ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਕਹਿਣਾ ਚਾਹੁੰਦਾ ਕਿ ਅਸੀਂ ਪਰਿਵਾਰਾਂ ਦੇ ਨਾਲ ਡਟ ਕੇ ਖੜ੍ਹੇ।
ਪਰ ਨਾਲ ਹੀ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਕਿ ਇਹ ਮੌਤਾਂ ਨੇ ਜਾਂ ਕਤਲ ਹੈ? ਸਰਕਾਰ ਇਸ ਗੱਲ ਦਾ ਜਵਾਬ ਦੇਵੇ, ਕਿਉਂਕਿ ਅਗਰ ਸ਼ਰਾਬ ਪੀ ਕੇ ਲੋਕ ਮਰ ਰਹੇ ਨੇ, ਸ਼ਰਾਬ ਤਾਂ ਸਰਕਾਰ ਵਿਕਾਉਂਦੀ ਹੈ ਸਰ, ਐਕਸਾਈਜ਼ ਐਕਟ ਹੈ, ਐਕਸਾਈਜ਼ ਮਹਿਕਮਾ ਹੈ। ਤੋ ਅਗਰ ਜ਼ਹਿਰੀਲੀ ਸ਼ਰਾਬ ਵਿਕੀ ਹੈ, ਸਰਕਾਰ ਦੀ ਨੱਕ ਨੀਚੇ ਵਿਕੀ ਹੈ, ਔਰ ਕੋਈ ਪਹਿਲੀ ਵਾਰ ਤਾਂ ਵਿਕੀ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਤੀਜੀ ਘਟਨਾ ਹੈ। ਇਸ ਤੋਂ ਪਹਿਲਾਂ ਮੁੱਖ ਮੰਤਰੀ ਦੇ ਆਪਦੇ ਜ਼ਿਲ੍ਹੇ ਸੰਗਰੂਰ ਦੇ ਵਿੱਚ ਵੀ ਲੋਕ ਜ਼ਹਿਰੀਲੀ ਸ਼ਰਾਬ ਦੇ ਨਾਲ ਮਰੇ ਸੀ। ਤੇ ਮੁੱਖ ਮੰਤਰੀ ਸਾਹਿਬ, ਮੈਂ ਤੁਹਾਨੂੰ ਯਾਦ ਕਰਾਵਾਂ ਕਿ 2020 ਦੇ ਵਿੱਚ ਭਗਵੰਤ ਮਾਨ ਜੀ, ਜਦੋਂ ਲੋਕਾਂ ਦੀ ਮੌਤ ਹੋਈ ਸੀ ਇਸੇ ਤਰਨਤਾਰਨ ਦੇ ਹਲਕਿਆਂ ਦੇ ਵਿੱਚ, ਤਾਂ ਤੁਸੀਂ ਧਰਨੇ ਤੇ ਬਹਿ ਕੇ ਕਿਹਾ ਸੀ ਕਿ ਮੁੱਖ ਮੰਤਰੀ ਤੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ ਕਿਉਂਕਿ ਮੁੱਖ ਮੰਤਰੀ ਜ਼ਿੰਮੇਵਾਰ ਹੈ। ਤੇ ਅੱਜ ਜੇ 18 ਲੋਕਾਂ ਦੀ ਮੌਤ ਹੋਈ ਹੈ, ਸਿਆਸੀ ਕਤਲ ਹੋਇਆ, ਤਾਂ ਕਿਉਂ ਨਾ ਭਗਵੰਤ ਮਾਨ ਸਾਹਿਬ ਤੇ ਪਹਿਲਾਂ ਪਰਚਾ ਦਰਜ ਕੀਤਾ ਜਾਵੇ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਧੰਦਾ ਚੱਲ ਰਿਹਾ। ਕੌਣ ਪ੍ਰਫੁੱਲਤ ਕਰ ਰਿਹਾ ਇਸ ਧੰਦੇ ਨੂੰ? ਮਤਲਬ ਮੈਂ ਬੜਾ ਸਪਸ਼ਟ ਪੁੱਛਦਾ, ਐਕਸਾਈਜ਼ ਘੋਟਾਲਾ ਆਮ ਆਦਮੀ ਪਾਰਟੀ ਦੇ ਨਾਲ ਐਸਾ ਚਿਪਕਿਆ ਹੈ ਕਿ ਪਹਿਲਾਂ ਦਿੱਲੀ ਦੇ ਵਿੱਚ ਇਹਨਾਂ ਦੇ ਵੱਡੇ ਵੱਡੇ ਨੇਤਾ ਜੇਲ੍ਹ ਗਏ, ਹੁਣ ਉਹੀ ਦਿੱਲੀਓਂ ਹਾਰੇ ਹੋਏ ਚਿਹਰੇ ਪੰਜਾਬ ਦੇ ਵਿੱਚ ਆ ਗਏ, ਮਗਰ ਹੀ ਉਹੀ ਬੰਦੇ ਜਿਹੜੇ ਸ਼ਰਾਬ ਵਿਕਾਉਂਦੇ ਆ ਉਹੀ ਪੰਜਾਬ ਦੇ ਵਿੱਚ ਪਹੁੰਚ ਗਏ। ਇਹ ਮੈਂ ਦਾਅਵੇ ਨਾਲ ਕਹਿਣਾ ਕਿ ਇਹਦੀਆਂ ਹੁਣ ਪਰਤਾਂ ਖੁੱਲਣਗੀਆਂ। ਸਰਕਾਰ ਦੇ ਆਪਦੇ ਚਹੇਤਿਆਂ ਦਾ ਕੰਮ ਹੈ ਇਹ। ਸਰਕਾਰ ਦੇ ਆਪਦੇ ਚਹੇਤੇ ਉੱਥੇ ਜਿਹੜੇ ਲੋਕ ਮਾਰਕੀਟ ਰੇਟ ਤੇ ਸ਼ਰਾਬ ਵੇਚਣਾ ਚਾਹੁੰਦੇ, ਉਹਨਾਂ ਨੂੰ ਨਹੀਂ ਵੇਚਣ ਦਿੰਦੇ। ਇਹਦੀ ਕੀਮਤ ਵਧਾਈ ਜਾ ਰਹੀ ਹੈ, ਪਿੱਛੋਂ ਜਾਲੀ ਮਿਲਾਵਟ ਕਰਕੇ ਲੋਕਾਂ ਨੂੰ ਜ਼ਹਿਰ ਪਿਲਾਇਆ ਜਾ ਰਿਹਾ। ਔਰ ਮੁੱਖ ਮੰਤਰੀ ਭਗਵੰਤ ਮਾਨ, ਇਹਨਾਂ ਦੇ ਮੰਤਰੀ, ਇਹਨਾਂ ਦੀ ਸਰਕਾਰ ਇਹ ਜ਼ਿੰਮੇਵਾਰ ਹੈ ਜੋ ਅੱਜ ਉੱਥੇ ਹੋਇਆ। ਇਹਦੀ ਭਰਪਾਈ ਕੌਣ ਕਰੇਗਾ, ਦੱਸੋ?
ਪਰ ਅਰਸ਼ਦੀਪ ਜੀ, ਜਦੋਂ ਤੱਕ ਆਪਾਂ ਥੋੜਾ ਡਿਫਰੈਂਟ ਸਿਨੈਰੀਓ 'ਚ ਜਾ ਕੇ ਦੇਖੀਏ, ਸਮਗਲਿੰਗ ਵੀ ਇੱਕ ਵਰਡ ਹੈਗਾ, ਕਿਉਂਕਿ ਆਮ ਤੌਰ ਤੇ, ਕਿਉਂਕਿ ਅਸੀਂ ਵੀ ਕ੍ਰਾਈਮ ਰਿਪੋਰਟਿੰਗ ਬਹੁਤ ਕਰਦੇ ਰਹੇ ਹਾਂ, ਸਮਗਲਿੰਗ ਵੀ ਕੀਤੀ ਜਾਂਦੀ ਹੈ ਔਰ ਉਹਦੇ ਵਿੱਚ ਸ਼ਰਾਬ ਜਿਹੜੀ ਹੈਗੀ ਹੈ ਜਾਂ ਕਈ ਐਸੀਆਂ ਚੀਜ਼ਾਂ ਨੇ ਜਿਹੜੀਆਂ ਉਹ ਫੜੀਆਂ ਵੀ ਜਾਂਦੀਆਂ। ਜਾਲੀ ਸ਼ਰਾਬ ਦੀ ਗੱਲ ਜਿੱਥੋਂ ਤੱਕ ਆਈ ਹੈ, ਉਹ ਕਹਿੰਦੇ ਜੀ ਇੱਦਾਂ ਦੀ ਕੰਸਾਈਨਮੈਂਟ ਹੋਰ ਵੀ ਦਿੱਲੀ ਤੋਂ ਆ ਰਹੀ ਸੀ, ਕੁਝ ਉਹਨਾਂ ਨੇ ਫਿਗਰਸ ਵੀ ਆਪ ਜਿਹੜੀਆਂ ਸੀਐਮ ਮਾਨ ਨੇ ਦਿੱਤੀਆਂ। ਤੇ ਇਹ ਜਿਹੜੀ ਹੈਗੀ ਹੈ ਸਮਗਲਿੰਗ ਹੋਈ ਚੀਜ਼ਾਂ ਕਈ ਵਾਰੀ ਆ ਜਾਂਦੀਆਂ। ਉਹਨਾਂ ਨੇ ਕਿਹਾ, ਪਿੰਡ ਵਾਲੇ ਮੈਂ ਪੁੱਛਿਆ, ਇੱਕ ਇੱਕ ਦੋ ਦੋ ਮੌਤਾਂ ਹੋ ਜਾਂਦੀਆਂ ਸੀਗੀਆਂ ਤੇ ਉਹਨਾਂ ਨੂੰ ਰੱਬ ਦਾ ਭਾਣਾ ਜਾਂ ਐਦਾਂ ਮੰਨ ਲਿਆ ਜਾਂਦਾ ਸੀ ਕਿ ਸ਼ਾਇਦ ਜ਼ਿਆਦਾ ਸ਼ਰਾਬ ਪੀਣ ਨਾਲ ਵੀ ਇੱਕ ਪਾਰਟਿਕੂਲਰ ਟਾਈਮ ਦੇ ਬਾਅਦ ਡੈਫੀਨੇਟਲੀ ਲਿਵਰ, ਕਿਡਨੀਆਂ ਖਰਾਬ ਹੋ ਜਾਂਦੀਆਂ ਤੇ ਉਸ ਹਿਸਾਬ ਦੇ ਨਾਲ ਨਾ ਕਿਤੇ ਉਹਨਾਂ ਦੀਆਂ ਮੌਤਾਂ ਹੋ ਗਈਆਂ ਹੋਣ। ਪਰ ਜਿਹੜੀਆਂ ਜਦੋਂ ਲਮਸਮ ਐਡੀ ਟੋਲ ਇਕੱਠੀ ਆਉਂਦੀ ਹੈ ਤਾਂ ਫਿਰ ਤਾਂ ਉਹਦੇ ਵਿੱਚ ਦੇਖਿਆ ਜਾਂਦਾ, ਇਨਵੈਸਟੀਗੇਸ਼ਨ ਦਾ ਪਾਰਟ ਬਣ ਜਾਂਦਾ ਹੈ ਕਿ ਇਹ ਜਾਲੀ ਸੀ, ਕਾਰਨ ਕੀ ਸੀਗਾ, ਕਿਉਂ ਇੰਨੀਆਂ ਇਕੱਠੀਆਂ ਮੌਤਾਂ ਹੋਈਆਂ। Smuggling is the word, what I want to say is ਕਿ ਸਮਗਲ ਹੋ ਕੇ ਵੀ ਤਾਂ ਕ੍ਰਾਈਮ ਦਾ ਇੱਕ ਪਾਰਟ, ਕਿਉਂਕਿ ਸਸਪੈਂਡ ਕਰਤਾ ਉਹਨਾਂ ਨੇ, ਡੀਐਸਪੀ ਸਸਪੈਂਡ ਕਰਤਾ ਉਹਨਾਂ ਨੇ, ਉੱਥੋਂ ਦਾ ਐਸਐਚਓ ਜਿਹੜਾ ਉਹ ਸਸਪੈਂਡ ਕਰਤਾ।
ਦੇਖੋ, ਪਹਿਲਾਂ ਤਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਫਟਾਫਟ ਮਜੀਠੇ ਪਹੁੰਚੇ। ਮਜੀਠੇ ਜਾ ਕੇ ਮੁੱਖ ਮੰਤਰੀ ਸਾਹਿਬ ਨੇ ਕੋਸ਼ਿਸ਼ ਕੀ ਕੀਤੀ? ਸਰਕਾਰ ਦੇ ਗੁਨਾਹਾਂ ਤੇ ਪਰਦਾ ਪਾਉਣ ਦੀ, ਆਪਦੇ ਚਹੇਤਿਆਂ ਦੇ ਗੁਨਾਹਾਂ ਤੇ ਪਰਦਾ ਪਾਉਣ ਦੀ। ਕੀ ਕਹਿੰਦੇ ਮੁੱਖ ਮੰਤਰੀ? ਸਮਗਲਿੰਗ। ਫਿਰ ਯੁੱਧ ਨਸ਼ਾ ਵਿਰੁੱਧ ਕਿੱਥੇ ਹੈ ਤੁਹਾਡਾ?
ਨਹੀਂ, ਉਹਨਾਂ ਨੇ ਸਮਗਲਿੰਗ ਸ਼ਬਦ ਨਹੀਂ ਕੀਤਾ। ਸਮਗਲਿੰਗ ਸ਼ਬਦ ਮੈਂ ਮਤਲਬ I am just underlying this thing.
ਚਲੋ ਮੈਂ ਪੁੱਛਦਾ ਕਿ ਸਮਗਲਿੰਗ ਸ਼ਬਦ ਛੱਡ ਦਿਓ, ਫਿਰ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਐਡੇ ਐਡੇ ਐਡਵਰਟੀਜ਼ਮੈਂਟ ਲਾਤੇ ਤੁਹਾਡੇ ਉੱਥੇ ਲੋਕਾਂ ਨੇ ਕੀ ਕਿਹਾ ਕਿ ਬਿਲਕੁਲ ਥਾਣੇ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ ਸੀ। ਤੁਸੀਂ ਕਹਿੰਦੇ ਹੋ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੇ ਹਾਂ। ਤੁਸੀਂ ਗਲੀਆਂ ਮੁਹੱਲਿਆਂ 'ਚ ਵੜ ਕੇ ਇੱਕ ਇੱਕ ਕਮਰੇ ਦੇ ਘਰ ਢਾਹ ਕੇ ਦਿਖਾ ਰਹੇ ਹੋ ਕਿ ਪਤਾ ਨਹੀਂ ਸਰਕਾਰ ਕਿੱਡੀ ਕੁ ਕਾਰਵਾਈ ਕਰ ਰਹੀ ਹੈ।
ਤੇ ਜਾਅਲੀ ਸ਼ਰਾਬ ਦੇ ਨਾਲ 18 ਬੰਦੇ ਅੱਜ ਮਰ ਗਏ, 5 ਸੀਰੀਅਸ ਨੇ। ਇਹ ਤੋਂ ਪਹਿਲਾਂ ਸੰਗਰੂਰ ਮਰੇ, ਉਹ ਤੋਂ ਪਹਿਲਾਂ ਮਰੇ, 3 ਇੰਸਟੈਂਸ ਹੋ ਗਏ। ਇਹਦਾ ਮਤਲਬ ਤੁਹਾਡੀ ਤਾਂ ਕਾਰਵਾਈ ਨਿਲ ਹੈ। ਜਾਂ ਤਾਂ ਤੁਹਾਡੀ ਸਰਕਾਰ ਦੀ ਕਾਰਗੁਜ਼ਾਰੀ ਨਿਲ ਹੈ ਜਾਂ ਤੁਹਾਡੇ ਆਪਣੇ ਚਹੇਤੇ ਕਰ ਰਹੇ ਨੇ। ਮਤਲਬ ਸਰਕਾਰ ਕਿਸ ਵਿਸ਼ੇ ਤੇ ਆਈ ਹੈ? ਭਗਵੰਤ ਮਾਨ ਸਾਹਿਬ ਦਾ ਚੋਣਾਂ ਤੋਂ ਪਹਿਲਾਂ ਇੱਕ ਵੱਡਾ ਚੋਣ ਵਾਅਦਾ ਸੀ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ। ਨਸ਼ੇ ਨੂੰ ਇਹਨਾਂ ਨੇ ਲੋਕਾਂ ਨੇ ਸਿਆਸੀ ਪੌੜੀ ਦੇ ਤੌਰ ਤੇ ਵਰਤਿਆ। ਤੇ ਦੱਸੋ ਅੱਜ ਅਸੀਂ ਖੜ੍ਹੇ ਕਿੱਥੇ ਆ? ਮਤਲਬ ਪੰਜਾਬ ਦੇ ਵਿੱਚ ਨਸ਼ਾ ਦੁੱਗਣਾ ਤਿੱਗਣਾ ਹੋ ਗਿਆ। ਇਹਨਾਂ ਦੇ ਡੀਜੀਪੀ ਤੋਂ ਹਾਈ ਕੋਰਟ ਨੇ ਮਾਫੀ ਮੰਗਾਈ ਕਿ ਭਾਈ ਤੁਸੀਂ ਇਹ ਲੱਗ ਰਿਹਾ ਕਿ ਪੁਲਿਸ ਦੀ ਮਿਲੀ ਭੁਗਤ ਹੈ। ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ, ਗਵਰਨਰ ਸਾਹਿਬ ਕਹਿ ਰਹੇ ਨੇ। ਸੋ ਇਹ ਹਾਲਾਤਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਵਾਬਦੇਹੀ ਤਾਂ ਤੈਅ ਕਰਨੀ ਪਊਗੀ, ਦੱਸਣਾ ਪਊ। ਕੱਲੀ ਸਿਆਸਤ ਹਰ ਇੱਕ ਚੀਜ਼ 'ਚ ਨਹੀਂ। ਮੈਂ ਸਭ ਤੋਂ ਪਹਿਲਾਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਕਿ ਉਹ ਪਰਿਵਾਰਾਂ ਨੂੰ ਜਿਹੜਾ ਤੁਸੀਂ ਮੁਆਵਜ਼ਾ ਦਿੱਤਾ, ਘੱਟੋ ਘੱਟ 25-25 ਲੱਖ ਰੁਪਇਆ ਮੁਆਵਜ਼ਾ ਦਿਓ ਪਰਿਵਾਰਾਂ ਨੂੰ। ਤੁਸੀਂ 15,000 ਕਰੋੜ ਰੁਪਇਆ ਤੁਸੀਂ ਕਹਿੰਦੇ ਹੋ ਜੀ ਅਸੀਂ ਐਕਸਾਈਜ਼ 'ਚੋਂ ਕਮਾਇਆ। ਜੇ 15,000 ਕਰੋੜ ਤੁਸੀਂ ਕਮਾਇਆ, ਤੁਸੀਂ ਇਹ ਜ਼ਹਿਰ ਵੀ ਤੁਹਾਡੀ ਦੇਖ ਰੇਖ 'ਚ ਵਿਕਿਆ, ਤਾਂ ਜੇ ਉਹ ਪਰਿਵਾਰਾਂ ਨੂੰ ਤੁਸੀਂ 25-25 ਲੱਖ ਦਿੰਦੇ ਹੋ, 4-5 ਕਰੋੜ ਦੇਣ ਨਾਲ ਤੁਹਾਡਾ ਕੀ ਘਟ ਜਾਣਾ? ਦਿਓ ਪਰਿਵਾਰਾਂ ਨੂੰ 25-25 ਲੱਖ। ਹਾਲਾਂਕਿ 25 ਲੱਖ ਵੀ is not enough, ਪਰ ਘੱਟੋ ਘੱਟ ਉਹ ਪਰਿਵਾਰਾਂ ਲਈ ਕੁਝ ਕਰੋ, ਕਿਉਂਕਿ ਤੁਹਾਡੀ ਨਾਕਾਮੀ ਕਰਕੇ ਅੱਜ ਉਹ ਪਰਿਵਾਰ ਜਿਹੜੇ ਨੇ ਉਹ ਇਸ ਹਾਲਾਤ ਦੇ ਵਿੱਚ ਪਹੁੰਚੇ ਹੋਏ ਨੇ। ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਕਿ ਹਰ ਇੱਕ ਚੀਜ਼ ਸਿਆਸਤ ਨਹੀਂ ਹੁੰਦੀ। ਹਰ ਇੱਕ ਜਗ੍ਹਾ ਤੇ ਜਾ ਕੇ ਉੱਥੇ ਫੇਰ ਉਹੀ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਭਾਸ਼ਣ ਦਿੱਤੇ ਵੀ ਤੁਸੀਂ ਇਹ ਗੱਲ ਦੱਸੋ, ਮੁੱਖ ਮੰਤਰੀ ਸਾਹਿਬ ਕਹਿੰਦੇ 45 ਸਾਲ ਤੋਂ ਇਦਾਂ ਹੋ ਰਿਹਾ, ਲੋਕ ਮੈਨੂੰ ਆ ਕੇ ਕਹਿੰਦੇ ਜੀ ਉਰੇ ਦੋ ਦੋ ਬੰਦੇ ਮਰਦੇ ਸੀ। ਮਤਲਬ ਤੁਸੀਂ ਐਡਮਿਟ ਕਰ ਰਹੇ ਹੋ ਕਿ ਉਰੇ ਆ ਸਾਰਾ ਕੁਝ ਚੱਲ ਰਿਹਾ ਸੀ, ਤਾਂ ਹੀ ਦੋ ਦੋ ਬੰਦੇ ਮਰ ਰਹੇ ਸੀ। ਅੱਜ ਤੱਕ ਕਿਸੇ ਨੇ ਧਿਆਨ ਨਹੀਂ ਦਿੱਤਾ, ਮਤਲਬ ਸਰਕਾਰ ਨੇ ਧਿਆਨ ਨਹੀਂ ਦਿੱਤਾ, ਲੋਕਲ ਐਮਐਲਏ ਨੇ ਧਿਆਨ ਨਹੀਂ ਦਿੱਤਾ, ਅਫਸਰਾਂ ਨੇ ਧਿਆਨ ਨਹੀਂ ਦਿੱਤਾ। 18 ਬੰਦੇ ਇਕੱਠੇ ਮਰੇ ਤਾਂ ਤੁਹਾਡੇ ਜਾਗੇ ਤੁਸੀਂ। ਸੋ ਮੁੱਖ ਮੰਤਰੀ ਸਾਹਿਬ, ਹੁਣ ਪਿਛਲੀਆਂ ਸਰਕਾਰਾਂ ਤੇ ਪਾ ਕੇ ਨਹੀਂ ਤੁਸੀਂ ਕਹਿ ਸਕਦੇ ਅੱਜ ਕਿਹਦੀ ਸਰਕਾਰ ਹੈ, 3 ਸਾਲ ਤੋਂ ਕਿਹਦੀ ਸਰਕਾਰ ਹੈ। ਅੱਜ ਜਿਹੜੇ ਲੋਕਾਂ ਦੀ ਮੌਤ ਹੋਈ ਹੈ, ਅਗਰ 18 ਲੋਕ ਅੱਜ ਮਰੇ ਨੇ ਤਾਂ ਅੱਜ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਵਾਬਦੇਹੀ ਹੈ। ਅੱਜ ਪਿਛਲੀਆਂ ਸਰਕਾਰਾਂ ਦੀ ਕੋਈ ਜਵਾਬਦੇਹੀ ਨਹੀਂ। ਜਿਹੜੀ ਅੱਜ ਸ਼ਰਾਬ ਵਿਕੀ, ਅੱਜ ਲੋਕ ਮਰੇ ਨੇ, ਇਹ ਅੱਜ ਮੌਜੂਦਾ ਸਰਕਾਰ ਦੀ ਜਵਾਬਦੇਹੀ।
ਜਿੱਥੇ ਆਪਾਂ ਗੱਲ ਕਰ ਰਹੇ ਹਾਂ ਕਿ ਯੁੱਧ ਨਸ਼ਾ ਵਿਰੁੱਧ ਉਹਨਾਂ ਨੇ ਇੱਕ ਕੈਂਪੇਨ ਸ਼ੁਰੂ ਕੀਤੀ ਹੋਈ ਹੈ ਗਵਰਨਮੈਂਟ ਨੇ ਖਾਸ ਕਰਕੇ, ਔਰ ਮੁਹਿੰਮ ਕਾਫੀ ਟਾਈਮ ਤੋਂ, ਲੰਬਾ ਟਾਈਮ ਹੁਣ ਤਾਂ ਹੋ ਗਿਆ, ਲਗਾਤਾਰ ਚੱਲ ਰਹੀ ਹੈ ਔਰ ਸਾਰੇ ਵੇਰਵੇ ਜਿਹੜੇ ਨੇ ਸਭ ਦੇ ਸਾਹਮਣੇ ਨੇ। ਪਰ ਨਾ ਨਾ ਕਰਦੇ ਜਦੋਂ ਤੱਕ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਔਰ ਬਾਰ-ਬਾਰ ਉਹ ਕਹਿੰਦੇ ਕਿ ਜਿੱਥੋਂ ਤੱਕ ਨਸ਼ਿਆਂ ਦੀ ਗੱਲ ਸੀਗੀ, ਉਹ ਤਾਂ ਪਿਛਲੀਆਂ ਸਰਕਾਰਾਂ ਨੇ। ਤੁਸੀਂ ਅੱਜ ਦੀ ਗੱਲ ਤੇ ਤਾਂ ਕਹਿਤਾ ਵੀ ਹੁਣ ਦੀ ਸਰਕਾਰ ਰਿਸਪੌਂਸੀਬਲ ਹੈਗੀ ਹੈ, ਪਰ ਕਹਿੰਦੇ ਜਿਹੜੇ ਨਸ਼ਿਆਂ ਦੀ ਗੱਲ ਕਰਦੇ ਹਾਂ ਆਪਾਂ, ਖਾਸ ਕਰਕੇ ਨਾਰਕੋਟਿਕਸ ਦੀ ਗੱਲ ਕਰਦੇ ਹਾਂ, ਉਹ ਤਾਂ ਪਿਛਲੀਆਂ ਸਰਕਾਰਾਂ ਤੋਂ ਲਗਾਤਾਰ ਉਹ ਬਹੁਤ ਹੀ ਰੂਟਡ ਹੈਗੀਆਂ ਨੇ ਤੇ ਉਹਨਾਂ ਨੂੰ definitely they all are trying to do it, but ਫਿਰ ਵੀ ਉਹਦੇ ਵਿੱਚ ਕੁਛ ਨਾ ਕੁਛ, ਮਤਲਬ ਇਸ ਤਰੀਕੇ ਦੇ ਨਾਲ ਤੁਸੀਂ ਕੀ ਸਮਝਦੇ ਹੋ ਕਿ ਸਰਕਾਰਾਂ ਦਾ ਜਾਂ ਜਿਹੜੇ ਗੱਦੀ ਤੇ ਉਸ ਟਾਈਮ ਬੈਠੇ ਹੁੰਦੇ ਆ, ਸਿਰਫ ਇੱਕ ਦੂਜੇ ਦਾ ਸਾਹਮਣਾ ਕਰਨਾ, ਲੋਕਾਂ ਦੀ ਜਾਨਾਂ ਦਾ ਕਿੰਨਾ ਕੁ ਜ਼ਿਆਦਾ ਜਿਹੜਾ ਹੈਗਾ ਧਿਆਨ ਰੱਖਣ ਦੀ ਲੋੜ ਹੈ ਜਾਂ ਰੱਖਿਆ ਜਾਂਦਾ ਹੈ? ਕਿਉਂਕਿ ਅੱਜ ਜੇ 18 ਪਰਿਵਾਰ ਇਸ ਤਰ੍ਹਾਂ ਦੁਖੀ ਹੋਏ ਨੇ ਜਾਂ ਉਹਨਾਂ ਦੇ ਘਰਾਂ ਚੋਂ ਲੋਕ ਜਿਹੜੇ ਹੈੱਡ ਸੀਗੇ ਉਹ ਜਾਂ ਜਿਹਨੇ ਵੀ ਪੀਤੀ ਉਹ ਗਏ ਨੇ, ਚਾਹੇ ਬੱਚਾ ਸੀ, ਚਾਹੇ ਬਜ਼ੁਰਗ ਸੀ, ਚਾਹੇ ਮਧਰੀ ਉਮਰ ਦਾ ਸੀਗਾ, ਪਰ ਨਾ ਨਾ ਕਰਦੇ ਦੇਖਿਆ ਜਾਏ ਤਾਂ ਨੁਕਸਾਨ ਤਾਂ ਪਰਿਵਾਰਾਂ ਦਾ ਹੋਇਆ ਨਾ ਆਖਿਰਕਾਰ। ਪੈਸਾ ਜਾਂ ਕੋਈ ਹੋਰ ਚੀਜ਼ ਤਾਂ ਉਸ ਨੁਕਸਾਨ ਨੂੰ ਪੂਰਾ ਨਹੀਂ ਕਰ ਸਕਦੀ ਨਾ ਜੀ।
ਦੇਖੋ, ਮੈਂ ਸਭ ਤੋਂ ਪਹਿਲਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਨਸ਼ਾ ਕੱਲਾ ਸਿਆਸਤ ਦਾ ਵਿਸ਼ਾ ਨਹੀਂ ਹੋਣਾ ਚਾਹੀਦਾ।
ਮੈਂ ਕਾਂਗਰਸ, ਆਮ ਆਦਮੀ ਪਾਰਟੀ ਦੋਹਾਂ ਨੂੰ ਇੱਕ ਤੱਕੜੀ 'ਚ ਰੱਖਦਾ, ਕਿਉਂਕਿ ਇਹਨਾਂ ਨੇ ਨਸ਼ੇ ਦੇ ਮੁੱਦੇ ਨੂੰ ਸਿਆਸੀ ਪੌੜੀ ਦੇ ਤੌਰ ਤੇ ਵਰਤਿਆ। ਨਸ਼ਾ ਇੱਕ ਵਰਲਡ ਵਾਈਡ ਸਮੱਸਿਆ, ਡਰੱਗ ਇੱਕ ਵਰਲਡ ਵਾਈਡ ਸਮੱਸਿਆ। ਜਿੰਨੀ ਕੁ ਦੁਨੀਆ ਸੀ, ਉਨੀ ਕੁ ਪੰਜਾਬ ਸੀ। ਰਾਹੁਲ ਗਾਂਧੀ ਸਾਹਿਬ ਨੇ 70% ਪੰਜਾਬ ਦੇ ਯੂਥ ਨੂੰ ਨਸ਼ੇੜੀ ਡਿਕਲੇਅਰ ਕਰਤਾ। ਕੈਪਟਨ ਅਮਰਿੰਦਰ ਸਿੰਘ ਸਾਹਿਬ ਗੁਟਕਾ ਸਾਹਿਬ ਚੱਕ ਕੇ ਕਹਿੰਦੇ ਇੱਕ ਮਹੀਨੇ 'ਚ ਖਤਮ ਕਰ ਦੂੰ। ਅਰਵਿੰਦ ਕੇਜਰੀਵਾਲ ਕਹਿੰਦੇ ਜੀ ਮੈਂ 4 ਮਹੀਨਿਆਂ 'ਚ ਖਤਮ ਕਰ ਦੂੰ, ਗਰੰਟੀ ਹੈ ਕੇਜਰੀਵਾਲ ਦੀ। ਤੇ ਹਾਲਾਤ ਅੱਜ ਕੀ ਨੇ ਕਿ 18 ਬੰਦੇ ਤਾਂ ਅੱਜ ਮਰ ਗਏ। ਹਾਲੇ ਤਾਂ ਤੁਹਾਡੀ ਕੈਂਪੇਨ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਹਾਲੇ ਤਾਂ ਤੁਸੀਂ ਇੱਕ ਡੈਡਲਾਈਨ ਦਿੱਤੀ ਹੈ 31 ਮਈ ਤੱਕ ਸਾਰੇ ਐਸਐਸਪੀਆਂ ਨੂੰ। ਤੁਸੀਂ ਹਲੇ ਪਿਛਲੇ ਦਿਨੀ ਇੱਕ ਡੈਡਲਾਈਨ ਦਿੱਤੀ ਹੈ ਮੁੱਖ ਮੰਤਰੀ ਨੇ ਕਿ 31 ਮਈ ਤੱਕ ਅਗਰ ਪੰਜਾਬ 'ਚ ਉਹ ਤੋਂ ਬਾਅਦ ਨਸ਼ਾ ਹੁੰਦਾ ਤਾਂ ਪੁਲਿਸ ਜ਼ਿੰਮੇਵਾਰ ਹੈ। ਤੇ ਅੱਜ ਕਿੰਨੀ ਤਰੀਕ ਹੈ? ਅੱਜ 13 ਮਈ ਹੈ ਤੇ 18 ਬੰਦੇ ਮਰ ਗਏ। ਕਿੱਥੇ ਗਈ ਤੁਹਾਡੀ ਡੈਡਲਾਈਨ? ਤੁਹਾਡੇ ਥਾਣਿਆਂ ਕੋਲੇ ਵਿਕ ਰਹੀ ਹੈ। ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਸੌੜੀ ਸਿਆਸਤ ਤੋਂ ਬਾਹਰ ਆਓ। ਇਹ ਤੁਹਾਡੀ ਨਾਕਾਮੀ ਹੈ, ਤੁਹਾਡੀ ਨੱਕ ਨੀਚੇ ਇਹ ਸਾਰਾ ਕੁਝ ਹੋ ਰਿਹਾ, ਤੁਹਾਡੇ ਆਪਣੇ ਲੋਕ ਇਹ 'ਚ ਲਿਪਤ ਨੇ। ਇਹ ਜਿਹੜਾ ਦਿੱਲੀ ਦਾ ਐਕਸਾਈਜ਼ ਘੁਟਾਲਾ ਅਸੀਂ ਕਹਿੰਦੇ ਹਾਂ, ਪੰਜਾਬ ਦੇ ਵਿੱਚ ਉਹ ਤੋਂ ਵੀ ਵੱਡਾ ਐਕਸਾਈਜ਼ ਘੁਟਾਲਾ। ਜਿੱਦਣ ਪੰਜਾਬ ਦੀਆਂ ਪਰਤਾਂ ਖੁੱਲਣਗੀਆਂ, ਇਹਨਾਂ ਦੇ ਵੱਡੇ ਵੱਡੇ ਚਿਹਰੇ ਜੇਲ੍ਹ 'ਚ ਹੋਣਗੇ। ਇਹ ਜਿੰਨੇ ਉਰੇ ਮੰਤਰੀ ਸੰਤਰੀ ਤੁਰੇ ਫਿਰਦੇ ਨੇ ਨਾ, ਇਹ ਸਭ ਜੇਲ੍ਹ 'ਚ ਹੋਣਗੇ। ਸੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਦਿਨ ਨੇੜੇ ਨੇ, ਇਨਸਾਫ ਹੋਣਾ, ਇਨਸਾਫ ਦੀ ਤੱਕੜੀ 'ਚ ਮੁੱਖ ਮੰਤਰੀ ਨੇ ਵੀ ਤੁਲਣਾ। ਪਰ ਜੋ ਅੱਜ ਸਰਕਾਰ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਨੇ, ਇਹਦੇ ਕਰਕੇ ਪੰਜਾਬ ਦੇ ਜੋ ਹਾਲਾਤ ਨੇ, ਉਹਦੀ ਭਰਪਾਈ ਕਿਸ ਤਰੀਕੇ ਕਰੋਗੇ, ਹੁਣ ਲੋਕਾਂ ਨੂੰ ਆ ਕੇ ਦੱਸੋ। ਸਿਆਸਤ ਉਹਦੇ ਤੇ ਇਲਜ਼ਾਮ ਲਾਤਾ। ਅੱਜ ਉੱਥੇ ਇੱਕ ਹੋਰ ਝੂਠ ਬੋਲਿਆ, ਕਹਿੰਦੇ ਜੀ ਜਿਨ੍ਹਾਂ ਦਾ ਹਲਕਾ ਉਹਨਾਂ ਦਾ ਸੁਪਰੀਮ ਕੋਰਟ ਉਹਨਾਂ ਦੀ ਪਟੀਸ਼ਨਾਂ ਪੈਂਡਿੰਗ ਹੈ। ਤੁਹਾਨੂੰ ਤੁਹਾਡੇ ਐਡਵੋਕੇਟ ਜਨਰਲ ਨੇ ਦੱਸਿਆ ਨਹੀਂ ਕਿ ਤੁਹਾਡੀ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ ਸੀ, ਉਹ ਤਾਂ ਡਿਸਮਿਸ ਹੋ ਗਈ? ਤੁਹਾਨੂੰ ਤਾਂ ਝਾੜ ਪਈ ਹੈ ਸੁਪਰੀਮ ਕੋਰਟ ਤੋਂ। ਕਿੱਥੇ ਹੈ ਸੁਪਰੀਮ ਕੋਰਟ, ਕਿਹੜੀ ਪਟੀਸ਼ਨ ਪੈਂਡਿੰਗ ਹੈ? ਸੋ ਆਪਾਂ ਕੱਲਾ ਝੂਠ ਨਾ ਬੋਲੀਏ। ਮੁੱਖ ਮੰਤਰੀ ਸਾਹਿਬ, ਘੱਟੋ ਘੱਟ ਇਨਸਾਫ ਕਰੋ। ਜੋ ਲੋਕ ਅੱਜ ਇਸ ਤਾਂਡਵ ਦੇ ਨਾਲ, ਤੁਹਾਡੀ ਜ਼ਹਿਰੀਲੀ ਸ਼ਰਾਬ ਦੇ ਨਾਲ ਮਰੇ ਨੇ, ਉਹ ਪਰਿਵਾਰਾਂ ਪ੍ਰਤੀ ਸੰਵੇਦਨਾ ਰੱਖੋ, ਉਰੇ ਵੀ ਰਾਜਨੀਤਿਕ ਰੋਟੀਆਂ ਨਾ ਸੇਕੋ।
ਪਰ ਘੱਟੋ ਘੱਟ ਉਹਨਾਂ ਨੇ ਐਕਸ਼ਨ ਤਾਂ ਲਿਆ ਹੈ ਜੀ, ਜਿਹੜੇ ਡੀਐਸਪੀ ਨੇ ਔਰ ਐਸਐਚਓ ਨੂੰ ਅੱਜ ਸਸਪੈਂਡ ਤਾਂ ਕੀਤਾ ਗਿਆ।
ਮੈਮ, ਅੱਜ ਸਸਪੈਂਡ ਕਰਨਾ ਇਹਨੂੰ ਐਕਸ਼ਨ ਕਹਿੰਦੇ ਹੋ ਤੁਸੀਂ? ਡੀਐਸਪੀ, ਐਸਐਚਓ ਨੂੰ ਸਸਪੈਂਡ ਕਰ ਦੇਣਾ ਇਹ ਐਕਸ਼ਨ? ਕੌਣ ਵੇਚ ਰਿਹਾ ਉਹ ਸ਼ਰਾਬ? ਮੁੱਖ ਮੰਤਰੀ ਨੂੰ ਨਹੀਂ ਪਤਾ? ਮੁੱਖ ਮੰਤਰੀ ਦੇ ਆਪਦੇ ਚਹੇਤੇ ਨੇ ਉਹ ਸਾਰੇ ਜਿਹੜੇ ਕਾਰੋਬਾਰ ਕਰ ਰਹੇ ਨੇ। ਉਹਨਾਂ ਨੂੰ ਬਚਾਉਣ ਦੇ ਲਈ ਅਗਰ ਤੁਸੀਂ ਸੋਚੋ ਨਾ ਨੀਚੇ ਆ ਦੋ ਚਾਰ ਛੋਟੇ-ਮੋਟੇ ਅਫਸਰਾਂ ਦੀ ਬਲੀ ਲੈ ਲਾਂਗੇ, ਤਾਂ ਮੈਂ ਦੁਬਾਰਾ ਕਹਿ ਰਿਹਾ ਕਿ ਸਿਰਫ ਫੇਰ ਪੋਲੀਟੀਕਲ ਸਟੰਟ ਖੇਡਿਆ ਜਾ ਰਿਹਾ। ਅਸਲ ਦੇ ਵਿੱਚ ਜਿਨ੍ਹਾਂ ਨੇ ਸ਼ਰਾਬ ਵੇਚੀ ਹੈ, ਜਿਹੜੇ ਇਹਦੇ ਖੈਰ ਖਵਾਹ ਨੇ, ਜਿਹੜੇ ਇਹਨੂੰ ਪੁਸ਼ਤ ਪਨਾਹੀ ਕਰਦੇ ਨੇ, ਉਹਨਾਂ ਨੂੰ ਮੁੱਖ ਮੰਤਰੀ ਜਾਣਦੇ ਨੇ ਚੰਗੇ ਤਰੀਕੇ। ਇਹ ਸਾਰਿਆਂ ਦੇ ਸਾਹਮਣੇ ਹੈ ਔਰ ਅਸੀਂ ਸਬੂਤਾਂ ਸਮੇਤ ਦੱਸਾਂਗੇ ਕਿ ਕੌਣ ਕਰ ਰਿਹਾ ਸੀ ਸਾਰਾ ਕੁਝ।
ਬੀਜੇਪੀ ਜਾ ਰਹੀ ਹੈ ਜੀ ਡੈਲੀਗੇਸ਼ਨ ਲੈ ਕੇ ਮਿਲਣ ਵਾਸਤੇ ਗਵਰਨਰ ਸਾਹਿਬ ਨੂੰ। ਅਕਾਲੀ ਦਲ ਦਾ ਕੀ ਸਟੈਂਡ ਰਹੇਗਾ ਜਾਂ ਇਸ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਗੱਲ ਰੱਖੋਗੇ ਜਾਂ ਲੋਕਾਂ 'ਚ ਜਾਓਗੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਸਿਚੁਏਸ਼ਨ ਨੂੰ ਅਸੈਸ ਕਰ ਰਿਹਾ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿਹੜੇ ਇੱਕ ਵੱਡੇ ਨੇਤਾ ਨੇ ਅਕਾਲੀ ਦਲ ਦੇ, ਉਹਨਾਂ ਦਾ ਹਲਕਾ, ਉਹ ਲਗਾਤਾਰ ਫੀਲਡ ਦੇ ਵਿੱਚ ਨੇ, ਪਰਿਵਾਰਾਂ ਦੇ ਵਿੱਚ ਬੈਠੇ ਨੇ ਪਰਿਵਾਰ, ਕਿਉਂਕਿ ਇਹ ਪਰਿਵਾਰ ਹੈ। ਮਜੀਠਾ ਹਲਕਾ ਤੁਸੀਂ ਦੇਖਿਆ ਹੋਣਾ ਕਿ ਅਕਾਲੀ ਦਲ ਦਾ ਇੱਕ ਸਭ ਤੋਂ ਸਟਰੋਂਗ ਹੋਲਡ ਹਲਕਾ ਹੈ। ਇੰਨੀ ਹਨੇਰੀ ਚੱਲੀ ਦੇ ਵਿੱਚ ਵੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਤੇ ਅਗਰ ਕੋਈ ਐਮਐਲਏ ਜਿੱਤਿਆ ਅਕਾਲੀ ਦਲ ਦਾ, ਜਾਂ ਸਾਰੀ ਪਾਰਟੀਆਂ ਚੋਂ ਕੋਈ ਸਭ ਤੋਂ ਵੱਧ ਵੋਟਾਂ ਤੇ ਜਿੱਤਿਆ, ਤਾਂ ਮਜੀਠੇ ਹਲਕੇ ਚੋਂ ਭੈਣ ਜੀ ਗਨੀਵ ਕੌਰ ਮਜੀਠਾ ਜਿੱਤੇ ਨੇ। ਸੋ ਇਹ ਸਾਡਾ ਆਪਦਾ ਹਲਕਾ, ਸਿਚੁਏਸ਼ਨ ਅਸੈਸ ਕਰ ਰਹੇ ਹਾਂ।
ਜੋ ਵੀ ਇਹਦਾ ਫਾਲੋ ਅਪ ਹੋਊਗਾ, ਹਾਲਾਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਕਿ ਵਿਦ ਪ੍ਰੂਫ ਐਕਸਪੋਜ਼ ਕਰਾਂਗੇ ਕਿ ਕਿਹੜੇ ਲੋਕ ਨੇ, ਕਿਹਨਾਂ ਨੂੰ ਸਰਕਾਰੀ ਸ਼ਹਿ ਹੈ ਜਿਹੜੇ ਸਾਰਾ ਕੁਝ ਕਰ ਰਹੇ ਨੇ। ਪਰ ਜੋ ਵੀ ਅਗਲਾ ਇਹਦੇ 'ਚ ਪਾਰਟੀ ਦੇ ਵਿੱਚ ਡਿਸਾਈਡ ਕਰਕੇ ਜੋ ਵੀ ਨੈਕਸਟ ਕੋਰਸ ਆਫ ਐਕਸ਼ਨ ਹੋਊਗਾ, ਦੱਸਾਂਗੇ ਤੁਹਾਨੂੰ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇਹ ਸਾਡੇ ਨਾਲ ਸੀਗੇ ਅਰਸ਼ਦੀਪ ਕਲੇਰ, ਅਕਾਲੀ ਆਗੂ ਨੇ, ਚੀਫ ਸਪੋਕਸਪਰਸਨ ਨੇ, ਮੁੱਖ ਬੁਲਾਰੇ ਨੇ ਅਕਾਲੀ ਦਲ ਦੇ। ਤਫਸੀਲ ਨਾਲ ਉਹਨਾਂ ਨੇ ਗੱਲਬਾਤ ਰੱਖੀ ਔਰ ਉਹਨਾਂ ਨੇ ਕਿਹਾ ਕਿ ਸਰਕਾਰ ਰਿਸਪੌਂਸਿਬਿਲਿਟੀ ਲਏ ਇਸ ਚੀਜ਼ ਦੀ ਔਰ ਬਹੁਤ ਹੀ ਦੁਖਦਾਈ ਜਿਹੜੀ ਘਟਨਾ ਅੱਜ ਹੋਈ ਹੈ। ਪਰ ਉਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਹੈਗੀ ਹੈ ਇਹ ਰੋਕਿਆ ਜਾਏਗਾ, ਇਸ ਦੇ ਬਾਰੇ ਵਿੱਚ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਪਰ ਉਸ ਦੇ ਨਾਲ ਨਾਲ ਉਹਨਾਂ ਨੇ ਬਹੁਤ ਸਾਰੇ ਸਵਾਲ ਵੀ ਖੜੇ ਕੀਤੇ ਨੇ। ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਆਲਰੇਡੀ ਇਸ ਤੇ ਬਹੁਤ ਬਰੀਕ ਬੀਨੀ ਨਾਲ ਨਜ਼ਰ ਜਿਹੜੀ ਹੈ ਬਣਾ ਕੇ ਰੱਖੀ ਹੋਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਦੇ ਵਿੱਚ ਆਪਣਾ ਟੇਕ ਜ਼ਰੂਰ ਰੱਖਾਂਗੇ, ਆਪਣੀ ਗੱਲਬਾਤ ਜ਼ਰੂਰ ਰੱਖਾਂਗੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।